ਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਕਈ ਦਿਨ ਹੋ ਗਏ ਘਰੇ ਤਾਂ ਵੀਡੀਓ ਹੀ ਨਹੀਂ ਬਣੀ, ਕਬੂਤਰ ਬੰਦ ਕਰਤੇ ਤੀ ਆਪਾਂ। ਤੇ ਯਾਰ ਕੰਮ ਕੁੰਮ ਚੱਲ ਜੇ ਹੋਏ ਸੀਗੇ ਬਾਈ, ਮੋਟਰ ਤੇ ਕੰਮ ਖਾਸਾ ਸੀਗਾ, ਉਹਦੇ ਕਰਕੇ ਨਾ ਘਰੇ ਵੀਡੀਓ ਬਣਾਉਣ ਦਾ ਟਾਈਮ ਲੱਗਿਆ, ਨਾ ਹੀ ਬਾਈ ਕਬੂਤਰ ਆਪਾਂ ਉਡਾਏ ਨੇ। ਆ ਜਮਾਂ ਹੀ ਸਰ ਬੈਠੇ ਨੇ ਆਦੇ ਆਹ ਸ਼ਾਹ ਅੱਖਾਂ ਆ। ਅੱਜ ਆਪਾਂ ਵੀਡੀਓ ਬਾਈ ਤਾਂ ਬਣਾਉਣ ਲੱਗੇ ਹਾਂ, ਆਪਣੇ ਤਿੰਨ ਚਾਰ ਕਬੂਤਰਾਂ ਦੀਆਂ ਅੱਖਾਂ ਆ ਗਈਆਂ ਸੀਗੀਆਂ ਦੁਖਣੀਆਂ। ਮੈਂ ਤੁਹਾਨੂੰ ਦਿਖਾਉਣਾ ਵੀ ਆ, ਮੈਂ ਦਵਾਈ ਪਾਈ ਤੀ, ਸੈੱਟ ਹੋ ਗਈ ਉਹਦੇ ਨਾਲ। ਮੈਂ ਪਹਿਲਾਂ ਦਾ ਵੀ ਲਾਊਂਗਾ, ਤੁਹਾਨੂੰ ਦਿਖਾਉਣਾ ਮੈਂ ਕਿੰਨੀਆਂ, ਕਾਫੀ ਹੋ ਗਈਆਂ ਤੀਗੀਆਂ, ਪੰਜ ਛੇ ਹੋ ਗਏ ਸੀਗੇ। ਕੁਛ ਕਬੂਤਰ ਆਪਾਂ ਉੱਧਰ ਪਰੇ ਕਰਤੇ ਸੀਗੇ, ਥੱਲੇ ਛੱਡੇ ਹੋਏ ਨੇ। ਤੇ ਮੈਂ ਦਿਖਾਉਣਾ ਵੀਰੇ ਫੜ ਕੇ, ਬਾਕੀ ਸਾਰੇ ਠੀਕ ਹੋ ਗਏ ਜੀ। ਇਹ ਜਿਨ੍ਹਾਂ ਦੀਆਂ ਦੋ ਤੇ ਉਹਦੀਆਂ ਜ਼ਿਆਦਾ ਤੀ, ਮੈਂ ਤੁਹਾਨੂੰ ਉਹ ਦਿਖਾਉਣਾ। ਇੱਕ ਤਾਂ ਇਹਦੀ ਜ਼ਿਆਦਾ ਤੀ ਵੀਰੇ, ਆਹ ਜਿਹੜਾ ਬੈਠਾ, ਇੱਕ ਇਹਦੀਆਂ ਜ਼ਿਆਦਾ ਤੀ ਆਹ ਤੇ ਆਹ ਬੈੜੀ ਜਿਹੜੀ ਆਪਣੀ ਬੈਠੀ ਚਿੱਟੀਆਂ ਦੀ, ਆਹ ਦੇਖ ਇਹਦੀ ਵੀ ਸੀਗੀ ਭਰ ਲਈ ਅੱਖ, ਪਰ ਅੱਗੇ ਨਾਲੋਂ ਠੀਕ ਹੋ ਗਈਆਂ ਭਰਾ। ਗਰਮੀ ਕਰਕੇ ਹੀ ਹੋ ਗਈਆਂ ਵੀਰੇ, ਗਰਮੀ ਐਤਕੀ ਜ਼ਿਆਦਾ ਪਈ ਆ, ਉਹਦੇ ਕਰਕੇ ਹੀ ਹੋ ਗਈਆਂ। ਗਰਮੈਸ਼ ਨਾਲ ਨਾ ਉੱਪਰੋਂ ਚਾਦਰਾਂ ਨੇ ਖੁੱਡਾ ਤਪਦਾ, ਫਿਰ ਸੇਕ ਮਾਰਦਾ ਵਿੱਚੋਂ। ਬਾਕੀ ਆਪਾਂ ਹੁਣ ਕਬੂਤਰ ਅੱਧੇ ਥੱਲੇ ਹੀ ਛੱਡਤੇ, ਮੇਨ ਮੇਨ ਕਬੂਤਰ ਨੇ ਜਿਹੜੇ, ਮੈਂ ਤੁਹਾਨੂੰ ਦਿਖਾਉਣਾ ਫੜ ਕੇ ਵੀਰੇ। ਆਹ ਦੇਖ ਲੈ, ਸ਼ਾਹ ਅੱਖੇ ਦੇ ਹੈਗੀ ਆ, ਇੱਕ ਨੇ ਸੀਗੀ, ਇਹਦੇ ਵੀ ਦਵਾਈ ਪਾਉਣਾ ਮੈਂ ਲਿਆ ਕੇ। ਉਹ ਦਵਾਈ ਮੈਂ ਯਾਰ ਕੁਛ ਰਾਤ ਰੱਖਤੀ ਟੇਢੀ ਪਾ ਕੇ ਇਹਨਾਂ ਦੇ, ਉਹ ਵਾਲੇ ਬਾਅਦ ਚ ਡੁੱਲ ਗਈ ਉਵੇਂ ਟੇਢੀ ਉਹ। ਆਹ ਦਿਖਾਉਣਾ ਤੁਹਾਨੂੰ ਸ਼ਾਹ ਅੱਖਾਂ ਫੜ ਕੇ ਬਾਈ। ਇਹ ਵੀ ਆਪਣਾ ਸ਼ਾਹ ਅੱਖਾਂ ਉੱਡਣ ਵਾਲਾ ਸੀ, ਪੂਰਾ ਤਿਆਰ ਸੀਗਾ ਉੱਡਣ ਨੂੰ, ਉਹ ਵੀ ਬਣਿਆ ਪਿਆ ਸੀ। ਆਹ ਇੱਧਰਲੀ ਅੱਖ ਇਹਦੀ ਰਹਿ ਗਈ ਵੀਰੇ, ਉੱਧਰਲੀ ਠੀਕ ਹੋ ਗਈ ਜਮਾਂ ਹੀ। ਆਹ ਰਹਿ ਗਈ ਮਾੜੀ ਜਿਹੀ। ਇਹ ਆਹ ਲਓ। ਹੁਣ ਉਹ ਦੂਏ ਕਬੂਤਰ ਖੁੱਡੇ ਪਾ ਕੇ ਹੀ ਚਾੜਾਂਗੇ ਉੱਪਰ। ਐਨ ਬੱਲੇ ਬੁੱਲੇ ਦੇ ਸਹੀ ਸੀਗੇ, ਤੁਹਾਨੂੰ ਦਿਖਾਉਣਾ ਲੈ। ਦਿਖਾ ਦੇ ਪੁੱਤ, ਦਿਖਾ ਦੇ। ਲਓ ਜੀ। ਊਂ ਵੀ ਬਾਈ ਇਹ ਪੱਠਾ ਤੀ ਐਤਕੀ ਦਾ, ਉਹਦੇ ਕਰਕੇ ਵੀ ਸਹੀ ਤੀ। ਲੈ ਵੀਰੇ, ਬਾਕੀ ਮੈਂ ਦਵਾਈ ਵੀ ਦਿਖਾਉਣਾ ਤੁਹਾਨੂੰ ਭਰਾ। ਬਾਕੀ ਜਿਹੜੀਆਂ ਪਹਿਲਾਂ ਵੀ ਬਣਾਈਆਂ ਤੀ ਉਹ ਵੀ ਲਾ ਦੂੰ ਵਿੱਚ। ਲੈ ਬਾਈ, ਪਾਣੀ ਪੂਣੀ ਪਾ ਦਈਏ ਇਹਨਾਂ ਨੂੰ। ਵੀਰੇ ਇਹਨਾਂ ਦੇ ਵੀ ਹੋ ਗਈਆਂ ਦੀ, ਇਹ ਤਾਂ ਜਮਾਂ ਹੀ ਠੀਕ ਹੋ ਗਏ। ਇਹਨਾਂ ਚੋਂ ਵੀ ਸੀਗੇ ਪੰਜ ਸੱਤ। ਪਾਣੀ ਪੂਣੀ ਆ ਤੇ ਜਮਾਂ ਹੀ ਆਪਾਂ ਧੋ ਕੇ ਹੀ ਪਾਉਂਦੇ ਆ ਬਾਈ। ਥੱਲੇ ਹੁਣ ਟੈਂਕੀ ਆ ਚਲਾ ਕੇ ਪਾਣੀ ਲੈ ਆਇਆ ਤੀ ਮੈਂ। ਲਓ।
ਇਹਨਾਂ 'ਚ ਬਈ ਕਈ ਜਾਨਵਰਾਂ ਦੇ ਖੰਭ ਖਰਾਬ ਸੀਗੇ, ਉਡਾ ਨਹੀਂ ਹੋਏ ਉਹ ਵਿੱਚੋਂ, ਫਿਰ ਆਪਾਂ ਰੋਕ ਕੇ ਤੇ ਆਹ ਦੇ ਜਿਵੇਂ ਆਹ ਫਿਰਦਾ ਕਾਲ ਸਿਰਾ ਯਾਰ, ਇਹਦੇ ਨਾਲ ਛਾਤੀ ਵਾਲੇ ਖੰਭ ਬਾਹਲੇ ਮਾੜੇ ਨੇ ਦੋਹਾਂ ਕਾਲ ਸਿਰਿਆਂ ਦੇ। ਇੱਕ ਆਹ ਫਿਰਦਾ ਉਹਦੇ ਲਾਲ ਸਿਰਾ ਉਹਦੇ ਵੀ, ਇੱਕ ਆਹ ਚੜ੍ਹ ਗਿਆ, ਇਹ ਉਡਾਇਆ ਤੀ ਸਿੱਧਾ ਨਹੀਂ ਆਇਆ। ਇੱਕ ਉਹ ਬੈਠਾ ਉੱਪਰ ਉਹਦੇ ਦੋਏ, ਉਹਨਾਂ ਦੇ ਵੀ ਐਵੇਂ ਤੀ ਵੀਰੇ। ਬਾਕੀ ਅੱਗੇ ਨਾਲੋਂ ਠੀਕ ਨੇ ਬਾਈ ਜਾਨਵਰ ਵੀ ਹੁਣ। ਉਹ ਗਰਮੈਸ਼ ਬਾਹਲੀ ਹੁੰਦੀ ਆ ਬਾਈ ਉਰੇ ਖੁੱਡੇ 'ਚ, ਖੁੱਡੇ ਬਦਲਦੇ ਆ, ਕਬੂਤਰ ਸੀਗੇ ਜ਼ਿਆਦਾ ਤਾਂ ਇੱਕਣ ਹੋ ਗਏ, ਕਿਉਂ ਛੱਡ ਐਤਕੀ ਕੋਈ ਹੋਇਆ ਨਹੀਂ। ਪਿਛਲੇ ਸਾਲ ਵੀ ਰਹਿ ਗਏ ਵੀਰੇ ਉਵੇਂ। ਆਹ ਪਿਛਲੇ ਸਾਲ ਦਾ ਲਾਲ ਚੀਨਾ ਆ ਜਿਹੜਾ ਆਪਾਂ ਬਾਜੀ ਛੱਡਿਆ ਤੀ, ਆਹ ਉਹ ਆਹ ਕਾਲਾ ਚੀਨਾ ਇਹਦਾ ਭਾਈ ਆ ਤੇ ਆਹ ਲਾਲ ਚੀਨਾ ਇਹਦਾ ਭਾਈ, ਜਿਹੜਾ ਆਪਣਾ 4 ਕੁ ਵਜੇ ਬਹਿ ਗਿਆ ਤੀ ਬਾਈ ਇਹ, ਜਾਂ ਪਿਛਲੇ ਸਾਲ ਸੁੱਕੇ ਪਏ ਤੀ ਜਮਾਂ ਹੀ। ਆਹ ਸ਼ਾਹ ਅੱਖਾਂ ਦੂਆ ਬਾਜੀ ਜਿੱਤਿਆ ਜਿਹੜਾ। ਆਹ ਆਪਾਂ ਐਤਕੀ ਕੱਟ ਕਰ ਲਿਆ। ਬਾਕੀ ਇਹ 'ਚੋਂ ਦੇਣੇ ਨੇ ਯਾਰ ਮੁੰਡੇ ਨੂੰ ਚਾਰ ਪੰਜ ਜਾਨਵਰ, ਉਹਨੇ ਲੈ ਜਾਣੇ ਚਾਰ ਪੰਜ, ਇੱਕ ਨੇ ਲੈ ਕੇ ਜਾਣੇ ਨੇ, ਕੁਛ ਤਿੰਨ ਚਾਰ ਆਪਾਂ ਦੇ ਤੇ, ਤਿੰਨ ਰਾਜ ਆਸਟ੍ਰੇਲੀਆ ਨੂੰ ਦੇ ਤੇ ਵੀਰੇ ਨੂੰ, ਤੇ ਦੋ ਕਬੂਤਰ ਆਪਣੇ ਆੜੀ ਅਰਸ਼ ਦਾ ਅਮਨ ਲੈ ਗਿਆ, ਦੋ ਤਿੰਨ ਇੱਕ ਮੁੰਡੇ ਨੇ ਹੋਰ ਲਿਆਣੇ, ਤਿੰਨ ਜਾਣਿਆਂ ਨੂੰ ਦੇਣੇ ਨੇ ਜਾਨਵਰ ਹੋਰ ਆਪਾਂ ਜਿਨ੍ਹਾਂ ਨਾਲ ਗੱਲ ਹੋਈ ਹੋਈ ਆ ਆਪਣੀ। ਲੈ ਵੀਰੇ ਪਾ ਰੱਖ ਦਈਏ ਪਾਣੀ ਉੱਧਰ ਵੀ। ਲਓ ਜੀ, ਜੋੜਾ ਇੱਕ ਆਪਾਂ ਖੋਲ੍ਹਤਾ ਪਹਿਲਾਂ, ਹੋ ਗਿਆ ਪਰੇ ਉਹ। ਉੱਧਰ ਗਿਆ ਮੈਂ ਦਿਖਾਉਣਾ। ਉਹ ਫਿਰਦਾ ਜੀ ਇੱਟਾਂ ਦੇ ਪਰੇ। ਤੇ ਆਹ ਦੇ। ਤੇ ਇਹਨਾਂ 'ਚੋਂ ਵੀ ਕੱਢ ਦਈਏ ਵੀਰੇ ਕਬੂਤਰ। ਤੁਹਾਨੂੰ ਮੈਂ ਅੱਜ ਦਿਖਾਉਣਾ ਵੀਰੇ ਅੱਖਾਂ ਵਾਲੀ ਦਵਾਈ ਆਪਾਂ ਕਿਹੜੀ ਕਹਿੰਦੇ ਸੀਗੇ। ਉਹ ਗਰਮੈਸ਼ ਨਾਲ ਹੀ ਹੋਈਆਂ ਨੇ ਵੀਰੇ, ਜੇ ਕਿਸੇ ਦੇ ਹੋਣਗੀਆਂ ਤਾਂ ਵਰਤ ਲਿਓ, ਬਹੁਤ ਵਧੀਆ ਇਲਾਜ ਆ। ਤਿੰਨ ਦਵਾਈਆਂ ਨੇ ਵੀਰੇ, ਇੱਕ ਤਾਂ ਦਵਾਈ ਆ ਤੇ ਇੱਕ ਫਟਕੜੀ ਆ ਤੇ ਇੱਕ ਉਹ ਗੋਲੀ ਮੈਟਰੋਜੈਲ ਦੀ। ਲੈ ਵੀਰੇ ਮੈਂ ਕੱਢ ਦਵਾਂ ਇਹਨਾਂ ਨੂੰ ਪਹਿਲਾਂ। ਲਓ ਜੀ, ਆਹ ਚਿੱਟੀਆਂ ਦਾ ਕਬੂਤਰ ਕਰੋ ਚੈੱਕ ਬਈ, ਕੀ ਕਹਿੰਦਾ ਇਹ। ਇਹ ਕਬੂਤਰ ਲੈਣਾ ਸੀਗਾ ਬਾਈ ਉਹਨੇ, ਬਾਈ ਨੇ, ਰਾਜ ਆਸਟ੍ਰੇਲੀਆ ਨੇ, ਤੇ ਫਿਰ ਪਤਾ ਨਹੀਂ ਬਾਈ ਦੇ ਮਨ 'ਚ ਕੀ ਆਇਆ। ਪਹਿਲਾਂ ਮੰਗਾਇਆ ਤੀ ਆਪਾਂ ਤੋਂ ਇਹ ਜੋੜਾ, ਫਿਰ ਉੱਦਣ ਕਹਿੰਦਾ ਮੈਂ ਲੈਣਾ ਨਹੀਂ। ਮੈਂ ਤਾਂ ਕਿਹਾ ਤੀ ਮੈਂ ਵੀਰੇ ਰੱਖ ਲੈ, ਇਹ ਵੀ ਕੋਈ ਗੱਲ ਨਹੀਂ, ਜਾਂ ਤਾਂ ਉਹਦੇ ਕੋਲ ਬਾਈ ਕੋਲ ਕਬੂਤਰ ਜ਼ਿਆਦਾ ਹੋਣਗੇ, ਫੇਰ ਲੈ ਜੂ, ਕੋਈ ਗੱਲ ਨਹੀਂ, ਉਹਦੀ ਅਮਾਨਤ ਆ ਮੰਨ ਲਾ ਆਪਣੇ ਕੋਲ ਇਹ। ਇਹ ਆਪਣੇ ਚਿੱਟੀਆਂ ਵਾਲਿਆਂ 'ਚੋਂ ਆ ਵੀਰੇ, ਜਿਹੜਾ ਆਪਣੇ ਚਿੱਟੀਆਂ ਵਾਲੇ ਕਬੂਤਰ ਨੇ ਉਹਨਾਂ 'ਚੋਂ ਆ। ਆਹ ਲਓ, ਇਹਨੂੰ ਵੀ ਛੱਡ ਦਈਏ। ਚੱਲ ਓਏ।
ਲਿਆਓ ਬਾਈ, ਪਾਣੀ ਪੂਣੀ ਰੱਖੀਏ ਇਹਨਾਂ ਨੂੰ। ਉਹ ਵੀਰੇ, ਇੱਕ ਆਹ ਜਾਨਵਰ ਆਇਆ ਕਿਸੇ ਦਾ, ਚਿੱਟੀਆਂ ਅੱਖਾਂ, ਹਰਾ ਢਿੱਡ, ਹਰੀ ਉਹ ਹਰੇ ਆਹ ਦੇ ਰੰਗ ਲੱਗਿਆ, ਫੱਟੀ ਜਿਹੀ ਆ। ਇਹ ਇਹਦੇ ਸੱਜੇ ਪਾਸੇ ਆ ਵੀਰੇ ਫੱਟੀ, ਤੇ ਆਹ ਪੈਰ ਨੇ, ਤੇ ਪੂੰਛ 'ਚ ਇੱਕ ਖੰਭ ਹਰਾ ਵੀਰੇ, ਆਹ ਦੇ, ਤੇ ਆਹ ਦੇ। ਤੇ ਜਿਹਦਾ ਹੋਇਆ ਭਰਾ ਦੱਸ ਕੇ ਆਪਣਾ ਲੈ ਜਿਓ। ਨਿਸ਼ਾਨੀਆਂ ਤਾਂ ਆਪਾਂ ਸਾਰੀਆਂ ਦਿਖਾਏ ਦਿੱਤੀਆਂ, ਜਿਹਦਾ ਵੀ ਹੋਇਆ ਭਰਾ ਲੈ ਜਿਓ ਵੀਰੇ। ਉਹ ਬਾਈ, ਇਹਨਾਂ ਨੂੰ ਦਾਣਾ ਪਾਣੀ ਪਾ ਦਈਏ। ਇਹਨਾਂ ਨੂੰ ਤਾਂ ਪਾ ਤਾ। ਇੱਕ ਆ ਜਿਹੜਾ ਕਿਸੇ ਦਾ ਆਇਆ ਬਾਈ, ਉਹ ਬੈਠਾ। ਤੇ ਆਹ ਦਵਾਈ ਆ ਭਰਾ, ਜਿਹੜੀ ਆਪਾਂ ਅੱਖਾਂ 'ਚ ਪਾਈ ਆ। ਆਹ ਬਹੁਤ ਵਧੀਆ ਰਿਜ਼ਲਟ ਆ ਇਹਦਾ। ਇਹ ਵੀਰੇ ਵਰਤਣੀ ਕਿਵੇਂ, ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਫਟਕੜੀ ਲੈ ਲਿਓ, ਕੌਲੀ 'ਚ ਪਾ ਕੇ 5 ਕੁ ਮਿੰਟ ਰੱਖ ਕੇ, ਜਦ ਉਹਦਾ ਪਾਣੀ ਲੱਗ ਗਿਆ, ਉਹ ਫਟਕੜੀ ਨਾਲ ਰੂੰ ਲੈ ਕੇ, ਜੇ ਤਾਂ ਇੱਕ ਦੋ ਕਬੂਤਰ ਨੇ ਫਿਰ ਤਾਂ ਉਸੇ ਰੂੰ ਨਾਲ ਸਾਫ਼ ਕਰ ਦਿਓ, ਜੇ ਵੱਧ ਨੇ ਤਾਂ ਫਿਰ ਬਈ ਰੂੰ ਬਦਲ ਕੇ ਅੱਖਾਂ ਸਾਫ਼ ਕਰਕੇ, ਉਦੋਂ ਬਾਅਦ 'ਚ ਇਹਦੀ ਬੂੰਦ ਅੱਖ 'ਚ ਪਾ ਕੇ ਕਬੂਤਰ ਐਂ ਅੱਖ ਝਮਕੇ ਪੰਜ ਸੱਤ ਵਾਰ, ਦੋ ਵਾਰ ਪਾਉਣ 'ਚ ਬਈ ਰਿਜ਼ਲਟ ਆਊਗਾ ਪੱਕਾ 100% ਆ। ਲਿਖਾ ਲਓ ਆਪਾਂ ਤੋਂ ਚਾਹੇ, ਆਪਾਂ ਵਰਤੀ ਆ ਬਾਈ, ਬਹੁਤ ਵਧੀਆ ਰਿਜ਼ਲਟ ਆ। ਹੈ ਵੀ ਨਹੀਂ ਮਹਿੰਗੀ ਐਡੀ ਕੁ, 17 ਕੁ ਰੁਪਈਏ ਦੀ ਆ ਕੁੱਲ ਵੀਰੇ ਇਹ। ਦੇਖ ਲਿਓ ਭਰਾ, ਜਿਹਦੇ ਕਬੂਤਰਾਂ ਦੀਆਂ ਅੱਖਾਂ ਆਉਂਦੀਆਂ ਨੇ ਗਰਮੀ ਨਾਲ, ਉਹਦੇ ਲਈ ਆ। ਇਹ 'ਚ ਆਹ ਚੀਜ਼ਾਂ ਨੇ, ਇਹ 'ਚ ਸਹੀ ਨਹੀਂ ਆਉਂਦੀਆਂ ਵੀਰੇ। ਆਹ ਲਓ, ਇੱਕ ਨਾਲ ਹੋਰ ਗੋਲੀ ਆ ਭਰਾ ਮੈਟਰੋਜੈਲ ਦੀ, ਮੈਂ ਉਹ ਵੀ ਤੁਹਾਨੂੰ ਦਿਖਾ ਦਿੰਦਾ। ਆਹ ਗੋਲੀਆਂ ਨੇ ਵੀਰੇ ਇਹਦੇ ਵਿੱਚ ਆਹ, ਇਹ ਆਪਾਂ ਪਾਉਣੀਆਂ ਨੇ ਪਾਣੀ 'ਚ, ਇੱਕ ਦਿਨ ਛੱਡ ਕੇ ਦੋ ਗੋਲੀਆਂ ਲੀਟਰ 1.5 ਲੀਟਰ ਪਾਣੀ 'ਚ ਪਾ ਦਿਓ ਕੁੱਟ ਕੇ, 400 mg ਨੇ, ਇਹ ਨਾਲ ਜ਼ਰੂਰ ਪਾਉਣੀਆਂ ਨੇ। ਤੇ ਇੱਕ ਉਹ ਫਟਕੜੀ ਆਪਾਂ ਤੁਹਾਨੂੰ ਦੱਸ ਏ ਦਿੱਤੀ, ਬਹੁਤ ਵਧੀਆ ਰਿਜ਼ਲਟ ਆ ਬਾਈ। ਹੁਣ ਕਿਸੇ ਦੇ ਵੀ ਨਹੀਂ ਗੀਆਂ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਤੁਹਾਡੇ 'ਚ। ਪਹਿਲੀ ਵੀ ਮੈਂ ਲਾਊਂਗਾ ਵੀਰੇ ਵੀਡੀਓ ਵਿੱਚ ਕੱਟ ਕੇ, ਜਦ ਅੱਖਾਂ ਆਈਆਂ ਤੇ ਜਦ ਆਪਾਂ ਇਹ ਵਰਤੀ ਆ। ਤੇ ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਦੇਖ ਲਿਓ ਵੀਰੇ ਵਰਤ ਕੇ, ਹੈਂ।